ਅੱਜ ਆਪਾਂ ਗੱਲ ਕਰਾਂਗੇ ਯੂਰਪ ਦੇ ਵਿੱਚ ਜਿਹੜਾ 2035 ਵਿੱਚ ਜ਼ੀਰੋ ਐਮਿਸ਼ਨ ਰੂਲ ਲਾਗੂ ਹੋ ਰਿਹਾ ਸੀ, ਉਹਦੇ ਵਿੱਚ ਇਹਨਾਂ ਨੇ ਯੂ ਟਰਨ ਲਈ ਹੈਗੀ। 2023 ਤੋਂ ਖਬਰਾਂ ਆ ਰਹੀਆਂ ਸੀਗੀਆਂ ਵੀ ਇਹਨਾਂ ਨੇ ਇੱਕ ਨਵੀਂ ਪਾਲਿਸੀ ਅਡੋਪਟ ਕਰਨੀ ਹੈਗੀ, ਜਿਹਦੇ ਵਿੱਚ ਨਵੀਆਂ ਪੈਸੇਂਜਰ ਕਾਰਾਂ ਅਤੇ ਜਿਹੜੀਆਂ ਵੈਨਾਂ ਸੋਲਡ ਹੋਣਗੀਆਂ 2035 ਤੋਂ ਬਾਅਦ ਦੇ ਵਿੱਚ, ਉਹਨਾਂ ਦੇ ਵਿੱਚ ਕੋਈ ਵੀ ਪੈਟਰੋਲ ਕਾਰ ਨਹੀਂ ਹੋ ਸਕਦੀ, ਨਾ ਕੋਈ ਡੀਜ਼ਲ ਕਾਰ ਹੋ ਸਕਦੀ ਹੈਗੀ, ਨਾ ਕੋਈ ਕਨਵੈਨਸ਼ਨਲ ਹਾਈਬ੍ਰਿਡ ਹੋ ਸਕਦੀ ਹੈ। ਸਿਰਫ ਅਤੇ ਸਿਰਫ ਜਿਹੜੀਆਂ ਵਿਕਣਗੀਆਂ ਕਾਰਾਂ ਉਹ ਬੈਟਰੀ ਇਲੈਕਟ੍ਰਿਕ ਵਹੀਕਲ ਵਿਕ ਸਕਦੇ ਹੈਗੇ ਜਾਂ ਹਾਈਡਰੋਜਨ ਫਿਊਲ ਸੈੱਲ ਵਾਲੀਆਂ ਕਾਰਾਂ ਵਿਕ ਸਕਦੀਆਂ ਗਾ। ਇਹਨਾਂ ਨੇ ਕੀਤਾ ਤਾਂ ਕਰਕੇ ਸੀ ਕਿਉਂਕਿ ਕਲਾਈਮੇਟ ਜਿਹੜਾ ਚੇਂਜ ਹੋ ਰਿਹਾ ਉਹਨੂੰ ਰੋਕਣ ਵਾਸਤੇ ਜਿਹੜੀਆਂ ਇਹ ਪੈਟਰੋਲ ਅਤੇ ਡੀਜ਼ਲ ਵਾਲੀਆਂ ਕਾਰਾਂ ਗਾ, ਇਹ 60% ਕੰਟਰੀਬਿਊਟ ਕਰਦੀਆਂ ਗਾ ਪ੍ਰਦੂਸ਼ਣ ਦੇ ਵਿੱਚ। ਅਤੇ ਇਹਨਾਂ ਨੇ ਆਪਦਾ ਟਾਰਗੇਟ ਰੱਖਿਆ ਸੀਗਾ ਵੀ 55% ਅਸੀਂ ਪ੍ਰਦੂਸ਼ਣ ਨੂੰ ਰਿਡਿਊਸ ਕਰ ਦਾਂਗੇ 2050 ਤੱਕ। ਤਾਂ ਕਰਕੇ ਇਹਨਾਂ ਨੇ ਇਹ ਪਾਲਿਸੀ ਲੈ ਕੇ ਆ ਰਹੇ ਸੀਗੇ। ਹੁਣ ਜਿਹੜਾ ਚੇਂਜ ਹੋਇਆ ਉਹਦੇ ਬਾਰੇ ਗੱਲ ਕਰੀਏ ਤਾਂ ਇਹਨਾਂ ਨੇ 2035 ਤੱਕ ਜਿਹੜਾ ਪਹਿਲਾਂ ਹਾਰਡ ਬੈਨ ਲਾਇਆ ਸੀ, ਉਹਦੇ ਤੋਂ ਇਹਨਾਂ ਨੇ ਮਾੜਾ ਜਿਹਾ ਡਿਲਿਊਟ ਹੋ ਕੇ ਉਹਨੂੰ ਈਜ਼ੀ ਕਰਤਾ ਵੀ ਆਪਾਂ 100% ਬੈਨ ਨਹੀਂ ਕਰਦੇ ਗੇ। ਇਹਨਾਂ ਨੇ 90% ਤੱਕ ਬੈਨ ਰੱਖਣਗੇ। ਹੁਣ ਕਹਿੰਦੇ 10% ਦੀ ਵਿੰਡੋ ਦੇ ਦੇਣੀ ਹੈਗੀ, ਕਿਉਂਕਿ ਇਹਨਾਂ ਦੀ ਜਿਹੜੀ ਇੰਡਸਟਰੀ, ਆਟੋ ਇੰਡਸਟਰੀ, ਉਹ ਸਟਰਗਲ ਕਰ ਰਹੀ ਹੈਗੀ, ਕਿਉਂਕਿ ਜਿਹੜੀ ਇਹ ਟੈਕਨੋਲੋਜੀ ਹੈ ਚਾਈਨਾ ਕੋਲ ਸਾਰਿਆਂ ਨਾਲੋਂ ਵਧੀਆ ਕਿਸਮ ਦੀ ਹੈਗੀ EV ਦੇ ਵਿੱਚ। ਅਤੇ ਇਹਨਾਂ ਨੇ ਆਪਦੀ ਇੰਡਸਟਰੀ ਨੂੰ ਬਚਾਉਣ ਵਾਸਤੇ ਇਹਨਾਂ ਨੂੰ ਮਾੜਾ ਜਿਹਾ ਵੀ ਰਿਆਇਤ ਦੇ ਤੀ ਹੈਗੀ ਵੀ ਚਲੋ ਕੋਈ ਨਾ, 2035 ਤੋਂ ਬਾਅਦ ਵੀ ਤੁਸੀਂ 10% ਜਿਹੜੀਆਂ ਕਾਰਾਂ ਗਾ ਇਹ ਹਾਈ ਪੈਟਰੋਲ ਅਤੇ ਡੀਜ਼ਲ ਵਾਲੀਆਂ ਵੇਚ ਸਕਦੇ ਹੈਗੇ। ਇਹਨਾਂ ਵਿੱਚ ਵੀ ਇਹਨਾਂ ਨੇ ਆਖਿਆ ਗਾ ਆਪਦੀ ਇੰਡਸਟਰੀ ਵਾਲਿਆਂ ਨੂੰ ਵੀ ਹਾਈਲੀ ਐਫੀਸ਼ੀਐਂਟ ਹੋਣੇ ਚਾਹੀਦੇ ਜਿਹੜੇ ਤੁਹਾਡੇ ਪੈਟਰੋਲ ਅਤੇ ਡੀਜ਼ਲ ਇੰਜਨ ਹੈਗੇ। ਇਹਦਾ ਮਤਲਬ ਇਹ ਆ ਵੀ ਉਹ ਘੱਟ ਤੋਂ ਘੱਟ ਪ੍ਰਦੂਸ਼ਣ ਵਾਲੇ ਜਿਹੜੇ ਪਾਰਟੀਕਲ ਹੁੰਦੇ ਆ ਉਹ ਆਪਦੇ ਇੰਜਨਾਂ 'ਚੋਂ ਛੱਡਣ। ਅਤੇ ਸਿੰਥੈਟਿਕ ਫਿਊਲ ਦੀ ਵਰਤੋਂ ਕਹੀ ਇਹਨਾਂ ਨੇ ਵੀ ਕਰਨ ਵਾਸਤੇ। ਸਿੰਥੈਟਿਕ ਫਿਊਲ ਜਿਹੜਾ ਕਿ ਕਾਰਬਨ ਡਾਈਆਕਸਾਈਡ ਅਤੇ ਹਾਈਡਰੋਜਨ ਨੂੰ ਮਿਲਾ ਕੇ ਬਣਾਇਆ ਜਾਂਦਾ ਗਾ। ਅਤੇ ਬਾਇਓਫਿਊਲ ਦੀ ਵਰਤੋਂ ਕਰਨ ਵਾਸਤੇ ਕਹੀ ਆ। ਬਾਇਓਫਿਊਲ ਆਪਾਂ ਨੂੰ ਪਤਾ ਹੀ ਹੈ, ਜਿਵੇਂ ਦਰੱਖਤਾਂ ਦਰੁਖਤਾਂ ਤੋਂ ਜਾਂ ਹੋਰ ਸ਼ੂਗਰ ਕੇਨ ਵਗੈਰਾ ਇਹਨਾਂ ਤੋਂ ਬਣਾਇਆ ਜਾਂਦਾ ਗਾ। ਜਿਹੜਾ ਸਿੰਥੈਟਿਕ ਫਿਊਲ ਹੈਗਾ, ਜਦੋਂ ਉਹ ਵੀ ਬਰਨ ਹੁੰਦਾ ਕਾਰ ਉਦੋਂ ਵੀ ਪ੍ਰਦੂਸ਼ਣ ਕਰਦੀ ਆ, ਪਰ ਜਿਹੜੀ ਇਹ ਪ੍ਰਦੂਸ਼ਣ ਕਾਰਬਨ ਡਾਈਆਕਸਾਈਡ ਕੱਢਦੀ ਹੈਗੀ, ਇਹ ਉਹੀ ਕੈਪਚਰ ਕਰ ਲੈਂਦੇ ਹੈਗੇ ਫਿਰ ਸਿੰਥੈਟਿਕ ਫਿਊਲ ਨੂੰ ਬਣਾਉਣ ਵਾਸਤੇ। ਇਹਦੇ ਨਾਲ ਸੋ ਇੰਨਾ ਪ੍ਰਦੂਸ਼ਣ ਨਹੀਂ ਹੋਣਾ, ਕਿਉਂਕਿ ਪਹਿਲਾਂ ਹੀ ਇਨਵਾਇਰਮੈਂਟ 'ਚੋਂ ਕਾਰਬਨ ਡਾਈਆਕਸਾਈਡ ਖਿੱਚ ਲਿਆ ਕਰਨੀ ਹੈਗੀ ਅਤੇ ਫਿਰ ਉਹ ਉਨੀ ਕੁ ਉਹਨਾਂ ਨੇ ਛੱਡ ਦਿਆ ਕਰਨੀ ਹੈਗੀ। ਕਾਫੀ ਹੱਦ ਤੱਕ ਫਰਕ ਪੈ ਸਕਦਾ ਗਾ। ਬਾਕੀ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਵੀ ਇਹਨਾਂ ਨੇ ਇਰਾਦਾ ਕਦੋਂ ਚੇਂਜ ਕਰਤਾ, ਕਿਉਂਕਿ ਜਿਹੜੇ ਇਹਨਾਂ ਦੇ ਆਟੋ ਮੇਕਰ ਹੈਗੇ, ਜਿਵੇਂ ਜਰਮਨੀ ਦੇ ਹੋ ਗਏ, BMW ਹੋ ਗਿਆ, ਮਰਸੀਡੀਜ਼ ਹੋ ਗਿਆ, ਵੋਕਸਵੈਗਨ ਹੋ ਗਿਆ, ਇਹਨਾਂ ਨੇ ਵੀ ਮਾੜਾ ਮੋਟਾ ਇਹਨਾਂ ਨੂੰ ਰਿਕੁਐਸਟ ਕਰੀ ਹੋਣੀ ਹੈ ਜਾਂ ਦਬਾਅ ਪਾਇਆ ਹੋਣਾ ਵੀ ਸਾਡੇ ਕੋਲ ਇੰਨੀ ਟੈਕਨੋਲੋਜੀ ਹੈ ਨਹੀਂ ਵਧੀਆ, ਵੀ ਸਾਡੇ ਕੋਲ ਜਿਹੜੀ ਬਿਜਲੀ ਆਉਂਦੀ ਉਹ ਵੀ ਮਹਿੰਗੀ ਹੈਗੀ, ਹੋਰ ਲੇਬਰ ਕੋਸਟ ਵੀ ਹੈਗੀ, ਇੱਕਦਮ ਨਹੀਂ ਚੇਂਜ ਕਰ ਸਕਦੇ EV ਦੇ ਵਿੱਚ ਜਿਹੜੇ ਟਰਡੀਸ਼ਨਲ ਆਈਸ ਵਹੀਕਲ ਆ ਉਹਨਾਂ ਤੋਂ।
ਅਤੇ ਇੱਕ ਚਾਈਨਾ ਵੀ ਬਹੁਤ ਵੱਡਾ ਖਤਰਾ ਮੰਨਿਆ ਜਾ ਰਿਹਾ ਹੈਗਾ, ਕਿਉਂਕਿ ਉਹਨਾਂ ਦੀ ਜਿਹੜੀ ਟੈਕਨੋਲੋਜੀ ਹੈਗੀ ਉਹ ਬੈਸਟ ਆ ਇਹਨਾਂ ਦੇ ਨਾਲੋਂ, ਤਾਂ ਕਰਕੇ ਵੀ ਇਹਨਾਂ ਨੇ ਸੋਫਟ ਸਟੈਂਡ ਕਰ ਲਿਆ ਆਪਦਾ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ ਸੀ। ਆਪਾਂ ਹੋਰ ਵੀਡੀਓ ਨਵੀਂ ਲੈ ਕੇ ਹਾਜ਼ਰ ਹੋਵਾਂਗੇ।